ਖਰਾਬ ਹੋਣ ਕਰਕੇ ਮੈਂ ਕਾਫੀ ਕਰਜ਼ੇ ਥੱਲੇ ਵੀ ਆ ਗਿਆ ਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ, ਗੁਰੂ ਘਰ ਦੇ ਬਹੁਤ ਨਿਮਾਣੇ, ਬੜੇ ਨਿਮਰਤਾ ਸੁਭਾਅ ਦੇ ਮਾਲਕ ਭਾਈ ਹਰਦੀਪ ਸਿੰਘ ਜੀ। ਸੋ ਉਹਨਾਂ ਦੇ ਆਪਾਂ ਅੱਜ ਖੇਤ ਆਏ ਹਾਂ ਜੀ। ਸੋ ਖੇਤ ਆਏ, ਉਹਨਾਂ ਦੇ ਘਰ ਵੀ ਆਪਾਂ ਚੱਲਾਂਗੇ। ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ, ਪਰ ਆਰਥਿਕ ਹਾਲਾਤ ਜੇ ਆਪਾਂ ਇਹਨਾਂ ਦੇ ਦੇਖੀਏ ਤੇ ਬਹੁਤ ਜ਼ਿਆਦਾ ਗੰਭੀਰ ਨੇ। ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਸਰਕਾਰ ਤੱਕ ਇਹਨਾਂ ਦੀ ਬੇਨਤੀ ਪਹੁੰਚਾਈਏ ਕਿ ਇਹਨਾਂ ਨੂੰ ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਆਰਥਿਕ ਇਹਨਾਂ ਦੀ ਮਦਦ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਬਾਹਰ ਪਰਾਈਏ ਬੈਸਣਾ, ਸਾਈਂ ਮੁਝੇ ਨਾ ਦੇਹ। ਤੂੰ ਏਵੈ ਰਾਖਸੀ, ਜੀਉ ਸਰੀਰੋਂ ਲੇਹ। ਫਰੀਦ ਜੀ ਫਰਿਆਦ ਕਰਦੇ ਹਨ, ਇਹਨਾਂ ਦੁਨੀਆ ਦੇ ਪਦਾਰਥਾਂ ਦੇ ਲਈ ਮੈਨੂੰ ਕਹੇ ਪਰਾਏ ਬੂਹੇ ਦੇ ਬੈਠਣ ਨਾ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਭਾਈ ਹਰਦੀਪ ਸਿੰਘ, ਜ਼ਿਲ੍ਹਾ ਤਰਨਤਾਰਨ ਦਾ ਵਸਨੀਕ ਹਾਂ। ਮੈਂ ਲਗਭਗ 30 ਸਾਲਾਂ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ। ਕੋਲ 1 ਕਿੱਲਾ ਜ਼ਮੀਨ ਵਾ, ਜਿਹਦੇ ਵਿੱਚ ਮੈਂ ਝੋਨਾ ਲਾਇਆ ਸੀ। ਆੜ੍ਹਤੀਏ ਕੋਲ ਪੈਸੇ ਚੁੱਕ ਕੇ ਲਵਾਈ ਦਿੱਤੀ, ਝੋਨੇ ਵਾਹੀ ਦਿੱਤੀ, ਖਾਦਾਂ ਪਾਈਆਂ, ਦਵਾਈ ਪਾਈ। ਬਰਸਾਤ ਜ਼ਿਆਦਾ ਹੋਣ ਕਰਕੇ ਮੇਰਾ 1 ਕਿੱਲਾ ਝੋਨਾ ਬਰਬਾਦ ਹੋ ਗਿਆ ਵਾ। ਮੈਂ ਕਾਫੀ ਕਰਜ਼ੇ ਥੱਲੇ ਵੀ ਆ ਗਿਆ ਵਾਂ। ਜਦੋਂ ਮੈਂ ਆਸ-ਪਾਸ ਦੀਆਂ ਫਸਲਾਂ ਵੇਖਦਾ ਵਾਂ, ਉਦੋਂ ਮੈਂ ਆਪਦਾ ਝੋਨਾ ਵੇਖ ਕੇ ਮੇਰਾ ਮਨ ਬਹੁਤ ਦੁਖੀ ਹੁੰਦਾ ਵਾ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵਾਂ, ਇਹਦੇ ਆਰਥਿਕ ਪੱਖੋਂ ਮਦਦ ਕੀਤੀ ਜਾਵੇ।
ਸੰਗਤ ਜੀ, ਭਾਈ ਹਰਦੀਪ ਸਿੰਘ ਜੀ ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਲਗਭਗ 30 ਸਾਲਾਂ ਤੋਂ ਕਰ ਰਹੇ ਨੇ। ਸੋ ਆਪਣਾ ਸਿੱਖ ਧਰਮ ਪਹਿਲਾਂ ਹੀ ਕੁਰਾਹੇ ਪੈਂਦਾ ਜਾ ਰਿਹਾ ਹੈ। ਸੋ ਆਪਾਂ ਨੂੰ ਅੱਜ ਜ਼ਰੂਰਤ ਹੈ ਜੀ, ਜੋ ਗੁਰੂ ਘਰਾਂ ਦੇ ਪ੍ਰਚਾਰਕ ਨੇ, ਕੀਰਤਨੀਏ ਨੇ, ਗ੍ਰੰਥੀ ਸਿੰਘ ਨੇ, ਸੋ ਆਪਾਂ ਇਹਨਾਂ ਦੀ ਆਰਥਿਕ ਪੱਖੋਂ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਸੋ ਜੋ ਹਾਲਾਤ ਅੱਜ ਇਹਨਾਂ ਦੇ ਘਰ ਦੇ ਦੇਖੇ ਨੇ, ਸੋ ਜਿਸ ਤਰੀਕੇ ਦੇ ਨਾਲ ਆਰਥਿਕ ਪੱਖੋਂ ਇਹ ਕਮਜ਼ੋਰ ਹੁੰਦੇ ਜਾ ਰਹੇ ਨੇ ਦਿਨੋਂ ਦਿਨ, ਆਪਣੇ ਗ੍ਰੰਥੀ ਸਿੰਘ ਹੋਏ, ਕੀਰਤਨੀਏ ਹੋਏ, ਸੋ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੀ ਇਹਨਾਂ ਦੀ ਪੀੜ੍ਹੀ, ਪੁੱਤਰ ਜਾਂ ਧੀ ਇਸ ਬੰਨੇ ਆਊਗੀ। ਜ਼ਰੂਰਤ ਹੈ ਜੀ ਆਪਾਂ ਨੂੰ ਅੱਜ ਆਪਣੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ, ਕੀਰਤਨੀਏ ਜਾਂ ਪ੍ਰਚਾਰਕਾਂ ਦੇ ਆਰਥਿਕ ਮਦਦ ਕਰਨਾ। ਸੋ ਆਪਣੀ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਆਪਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਆਪਣਾ ਸਿੱਖ ਧਰਮ ਕੁਰਾਹੇ ਪੈਣ ਤੋਂ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।